ਕਿਉਂ ਜੁਆਇਨ ਕੀਤਾ ਅੱਜ ਅਕਾਲੀ ਦਲ ਟਕਸਾਲੀ ਦੇ ਵਿੱਚ?
ਬਾਦਲ ਪਰਿਵਾਰ ਦਾ ਕਬਜ਼ਾ ਹੋਇਆ ਸ਼੍ਰੋਮਣੀ ਅਕਾਲੀ ਦਲ ਤੇ, ਤੇ ਇਹਨਾਂ ਨੇ ਇਹਨੂੰ ਲਿਮਟਿਡ ਕੰਪਨੀ ਬਣਾ ਲਿਆ। ਸਾਡੇ ਵਰਗਿਆਂ ਦੀ ਜਗ੍ਹਾ ਇਹਨਾਂ ਨੇ ਆਪਣੇ ਜਵਾਈਆਂ ਨੂੰ, ਆਪਣੇ ਭਾਈਆਂ ਨੂੰ, ਆਪਣੇ ਭਤੀਜਿਆਂ ਨੂੰ, ਆਪਣੇ ਪੁੱਤਰਾਂ ਨੂੰ ਥਾਂ ਦਿੱਤੀ।
ਟਿਕਟਾਂ ਵੀ ਲਈਆਂ, ਚੇਅਰਮੈਨ ਨੇ ਵੀ ਲਈਆਂ, ਉਦੋਂ ਤੁਹਾਡੇ ਥੋੜ੍ਹੀ ਥੋੜ੍ਹੀ ਨੇੜਤਾ ਵੀ ਸੀ, ਫਿਰ ਉਹ ਨੇੜਤਾ ਮਤਲਬ ਜਿਹੜੀ ਘਟ ਕਿਉਂ ਗਈ?
ਅਕਾਲੀ ਦਲ ਬਾਦਲ ਦੇ ਨੇੜੇ ਨਹੀਂ ਸੀ, ਮੈਂ ਸ਼੍ਰੋਮਣੀ ਅਕਾਲੀ ਦਲ ਦੇ ਨੇੜੇ ਸੀ, ਮੈਂ ਸ਼੍ਰੋਮਣੀ ਅਕਾਲੀ ਦਲ ਦੇ ਨੇੜੇ ਸੀ। ਨਾ ਕੋਈ ਅਹੁਦਾ ਤੇ ਨਾ ਕੋਈ ਟਿਕਟ, ਨਾ ਕੋਈ ਅਹੁਦਾ ਤੇ ਨਾ ਕੋਈ ਟਿਕਟ। ਇਹ ਲਈ ਖਹਿਰਾ ਸਾਹਿਬ, ਮਾਨ ਸਾਹਿਬ, ਜਿਹੜੇ ਭਗਵੰਤ ਮਾਨ ਨੇ ਜਾਂ ਜਿਹੜੀਆਂ ਹੋਰ ਰਾਜਨੀਤਿਕ ਪਾਰਟੀਆਂ ਨੇ, ਬੈਂਸ ਬ੍ਰਦਰ, ਸਾਰਿਆਂ ਨਾਲ ਅਸੀਂ ਤਾਲਮੇਲ ਕਾਇਮ ਕਰਾਂਗੇ।
All India Sikh Student Federation ਦੇ ਪ੍ਰਧਾਨ ਕਰਨੈਲ ਸਿੰਘ ਪੀਰ ਮੁਹੰਮਦ ਮੁਹੰਮਦ, ਜਿਨ੍ਹਾਂ ਨੇ ਅੱਜ ਅਕਾਲੀ ਦਲ ਟਕਸਾਲੀ ਨੂੰ ਜੁਆਇਨ ਕੀਤਾ, ਇਹਨਾਂ ਤੋਂ ਪੁੱਛਦੇ ਹਾਂ ਕਿ ਇਹਨਾਂ ਦਾ ਸਿਆਸੀ ਸਫ਼ਰ ਆਉਣ ਵਾਲਾ ਕਿਵੇਂ ਦਾ ਰਹੇਗਾ। ਪੀਰ ਮੁਹੰਮਦ ਜੀ, ਤੁਸੀਂ ਕਿਉਂ ਜੁਆਇਨ ਕੀਤਾ ਅੱਜ ਅਕਾਲੀ ਦਲ ਟਕਸਾਲੀ ਦੇ ਵਿੱਚ?
ਦੇਖੋ ਜੀ, ਸ਼੍ਰੋਮਣੀ ਅਕਾਲੀ ਦਲ ਟਕਸਾਲੀ ਚੌਦਾਂ ਦਸੰਬਰ ਉੱਨੀ ਸੌ ਵੀਹ ਨੂੰ ਹੋਂਦ ਵਿੱਚ ਆਇਆ ਸੀ ਤੇ ਫੈਡਰੇਸ਼ਨ ਤੇਰਾਂ ਸਤੰਬਰ ਉੱਨੀ ਸੌ ਚੁਤਾਲੀ ਨੂੰ ਹੋਂਦ ਵਿੱਚ ਆਈ ਸੀ। ਪਹਿਲਾਂ ਤੋਂ ਹੀ ਅਸੀਂ ਇਕੱਠੇ ਹਾਂ, ਅਸੀਂ ਕਦੀ ਅਲੱਗ ਨਹੀਂ ਹੋਏ। ਲੇਕਿਨ ਜਦੋਂ ਦਾ ਬਾਦਲ ਪਰਿਵਾਰ ਦਾ ਕਬਜ਼ਾ ਹੋਇਆ ਸ਼੍ਰੋਮਣੀ ਅਕਾਲੀ ਦਲ ਤੇ, ਤੇ ਇਹਨਾਂ ਨੇ ਇਹਨੂੰ ਲਿਮਟਿਡ ਕੰਪਨੀ ਬਣਾ ਲਿਆ। ਸਾਡੇ ਵਰਗਿਆਂ ਦੀ ਜਗ੍ਹਾ ਇਹਨਾਂ ਨੇ ਆਪਣੇ ਜਵਾਈਆਂ ਨੂੰ, ਆਪਣੇ ਭਾਈਆਂ ਨੂੰ, ਆਪਣੇ ਭਤੀਜਿਆਂ ਨੂੰ, ਆਪਣੇ ਪੁੱਤਰਾਂ ਨੂੰ ਥਾਂ ਦਿੱਤੀ। ਫਿਰ ਸਾਡੇ ਕੋਲ ਕੋਈ ਹੋਰ ਚਾਰਾ ਨਹੀਂ ਸੀ। ਅਸੀਂ ਫੈਡਰੇਸ਼ਨ ਦੇ ਵਿੱਚ ਉਮਰਾਂ ਵਹਾਉਣ ਤੋਂ ਬਾਅਦ ਵੀ ਉਹਦੇ ਉਸ ਪਲੇਟਫਾਰਮ ਤੇ ਕੰਮ ਕਰਦੇ ਰਹੇ। ਅੱਜ ਜਦੋਂ ਸਾਨੂੰ ਇੱਕ ਮੌਕਾ ਮਿਲਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਟਕਸਾਲੀ ਆਗੂਆਂ ਨੇ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਬਣਾਇਆ, ਜਿਹੜਾ ਉੱਨੀ ਸੌ ਵੀਹ ਦੇ ਵਿੱਚ ਜਥੇਦਾਰ ਸੁਰਮੁਖ ਸਿੰਘ ਝੁਬਾਲ ਵਰਗਿਆਂ ਨੇ ਬਣਾਇਆ ਸੀ। ਸੋ ਇਹ ਅਕਾਲੀ ਦਲ ਅਸੀਂ ਤਾਂ ਜੁਆਇਨ ਕੀਤਾ ਔਰ ਫੈਡਰੇਸ਼ਨ ਨੂੰ ਵੀ ਅਸੀਂ ਬਕਾਇਦਾ ਬਰਕਰਾਰ ਰੱਖਾਂਗੇ, ਉਹਨੂੰ ਨਵੀਂ ਲੀਡਰਸ਼ਿਪ ਦੇਵਾਂਗੇ।
ਤੇ ਪਹਿਲਾਂ ਵੀ ਤਾਂ ਜਿਹੜੇ ਫੈਡਰੇਸ਼ਨ ਦੇ ਆਗੂ ਸੀਗੇ ਪ੍ਰਕਾਸ਼ ਸਿੰਘ ਬਾਦਲ ਨਾਲ ਜੁੜੇ ਨੇ, ਅਕਾਲੀ ਦਲ ਬਾਦਲ ਨਾਲ ਜੁੜੇ ਨੇ, ਟਿਕਟਾਂ ਵੀ ਲਈਆਂ, ਚੇਅਰਮੈਨ ਨੇ ਵੀ ਲਈਆਂ, ਉਦੋਂ ਤੁਹਾਡੇ ਥੋੜ੍ਹੀ ਥੋੜ੍ਹੀ ਨੇੜਤਾ ਵੀ ਸੀ, ਫਿਰ ਉਹ ਨੇੜਤਾ ਮਤਲਬ ਜਿਹੜੀ ਘਟ ਕਿਉਂ ਗਈ?
ਦੇਖੋ ਵੇਖੋ, ਢੀਂਡਸਾ ਸਾਹਿਬ, ਕੈਪਟਨ ਕਮਲਜੀਤ ਸਿੰਘ, ਜਥੇਦਾਰ ਰਣਜੀਤ ਸਿੰਘ ਬ੍ਰਹਮਪੁਰਾ, ਬਹੁਤ ਸਾਰੇ ਆਗੂ ਜਿਹੜੇ ਆ ਉਹ ਸਾਡੇ ਪਹਿਲਾਂ ਹੀ ਸੰਪਰਕ ਦੇ ਵਿੱਚ ਸੀ। ਇਸੇ ਕਰਕੇ ਮੈਨੂੰ ਕਹਿੰਦੇ ਸੀ ਕਿ ਅਕਾਲੀ ਦਲ ਬਾਦਲ ਦੇ ਨੇੜੇ ਆ। ਅਕਾਲੀ ਦਲ ਬਾਦਲ ਦੇ ਨੇੜੇ ਨਹੀਂ ਸੀ, ਮੈਂ ਸ਼੍ਰੋਮਣੀ ਅਕਾਲੀ ਦਲ ਦੇ ਨੇੜੇ ਸੀ, ਜਿਹੜੇ ਉਹਦੇ ਵਿੱਚ ਚੰਗੇ ਆਗੂ ਸਨ, ਜਿਹੜੇ ਵਰਕਰ ਨੂੰ ਪਹਿਚਾਣਦੇ ਸਨ, ਜਿਹੜੇ ਪੰਥ ਪ੍ਰਸਤੀ ਦੀ ਗੱਲ ਕਰਦੇ ਸਨ, ਪੰਜਾਬ ਦੀ ਗੱਲ ਕਰਦੇ ਸਨ। ਸੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਵਾਸਤੇ ਅੱਗੇ ਜਾਵਾਂਗੇ।
ਤੇ ਫੈਡਰੇਸ਼ਨ ਵੀ ਲੰਮਾ ਸਮਾਂ ਪਿੱਛੇ ਹਟ ਗਈ ਸੀ, ਜੋ ਅਨੰਦਪੁਰ ਸਾਹਿਬ ਦਾ ਮਤਾ, ਉਸ ਤੋਂ ਅਕਾਲੀ ਦਲ ਨੇ ਵੀ ਤਿਲਾਂਜਲੀ ਦਿੱਤੀ ਸੀ। ਪੰਜਾਬ ਦੀਆਂ ਮੰਗਾਂ, ਪੰਜਾਬ ਦੇ ਪਾਣੀਆਂ ਦੀਆਂ ਮੰਗਾਂ, ਦਰਿਆਵਾਂ ਜੋ ਬਿਜਲੀ ਜੋ ਡੈਮ ਨੇ ਉਹਨਾਂ ਦੀਆਂ ਮੰਗਾਂ, ਬਹੁਤ ਸਾਰੀਆਂ ਮੰਗਾਂ ਤੋਂ ਪਿੱਛੇ ਰਹਿ ਗਿਆ ਸੀ ਮਾਮਲਾ ਤੇ ਲੜਾਈ ਹੋਰ ਪਾਸੇ ਚਲੀ ਗਈ ਸੀ।
ਅੱਜ ਬ੍ਰਹਮਪੁਰਾ ਸਾਹਿਬ ਨੇ ਸਪਸ਼ਟ ਕਿਹਾ ਕਿ ਪੰਜਾਬ ਸੈਲਫ ਡਿਟਰਮੀਨੇਸ਼ਨ ਔਰ ਪੰਜਾਬ ਦੇ ਵੱਧ ਅਧਿਕਾਰਾਂ ਦੀ ਗੱਲ, ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ, ਉਸ ਦੇ ਉੱਪਰ ਅਸੀਂ ਸਾਰਾ ਆਉਣ ਵਾਲੇ ਦਿਨਾਂ ਦੇ ਵਿੱਚ ਕਿ ਸਾਡਾ ਰਾਜਸੀ ਮਤਾ, ਧਾਰਮਿਕ ਮਤਾ, ਅਸੀਂ ਉਹਦੇ ਉੱਤੇ ਕੰਮ ਕਰਾਂਗੇ ਔਰ ਪੰਜਾਬ ਨੂੰ ਇੱਕ ਸਵੱਛ ਰਾਜ ਦੇਣ ਵਾਸਤੇ ਅਸੀਂ ਕੋਸ਼ਿਸ਼ ਕਰਾਂਗੇ। ਔਰ ਉਸ ਦੇ ਵਿੱਚ ਪਹਿਲਾਂ ਲੋਕ ਸਭਾ ਦੇ ਇਲੈਕਸ਼ਨ, ਫਿਰ ਐਸਜੀਪੀਸੀ ਦੇ ਇਲੈਕਸ਼ਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀ ਇਲੈਕਸ਼ਨ ਆਉਣਗੇ ਉਹ ਅਸੀਂ ਜਿੱਤਣ ਵਾਸਤੇ ਲੜਾਂਗੇ। ਇਸੇ ਲਈ ਖਹਿਰਾ ਸਾਹਿਬ, ਮਾਨ ਸਾਹਿਬ, ਜਿਹੜੇ ਭਗਵੰਤ ਮਾਨ ਨੇ ਜਾਂ ਜਿਹੜੀਆਂ ਹੋਰ ਰਾਜਨੀਤਿਕ ਪਾਰਟੀਆਂ ਨੇ, ਬੈਂਸ ਬ੍ਰਦਰ, ਸਾਰਿਆਂ ਨਾਲ ਅਸੀਂ ਤਾਲਮੇਲ ਕਾਇਮ ਕਰਾਂਗੇ।
ਤੇ ਤੁਸੀਂ ਕੁਝ ਅਹੁਦੇ ਲੈ ਕੇ ਜਾਂ ਟਿਕਟਾਂ ਲੈ ਕੇ ਇਦਾਂ ਸਰਗਰਮੀ ਕਰੋਗੇ ਜਾਂ ਕੁਝ ਤੁਸੀਂ ਪਹਿਲਾਂ ਦੀ ਤਰ੍ਹਾਂ ਲੱਗੇ ਰਹੋ?
ਨਾ ਕੋਈ ਨਾ ਨਾ ਕੋਈ ਅਹੁਦਾ ਤੇ ਨਾ ਕੋਈ ਟਿਕਟ, ਪਰ ਪਾਰਟੀ ਫਿਰ ਵੀ ਕੋਈ ਜ਼ਿੰਮੇਵਾਰੀ ਦੇਗੀ, ਕੋਈ ਡੈਜੀਗਨੇਸ਼ਨ ਦੇਗੀ, ਤਾਂ ਉਹ ਸਾਰੇ ਵਰਕਰਾਂ ਨਾਲ ਸਲਾਹ ਮਸ਼ਵਰਾ ਕਰਕੇ ਜ਼ਰੂਰ ਉਹਦੇ ਤੇ ਕੰਮ ਕਰਾਂਗੇ।
ਲਾਸਟ ਸਵਾਲ, ਜਿਹੜੀਆਂ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਨੇ, ਉਹਦੇ ਕੀ ਕੀ ਮੁੱਦੇ ਬਣਨਗੇ ਪੰਜਾਬ ਦੇ?
ਉਹਦੇ ਵਿੱਚ ਮੇਨ ਮੁੱਦਾ ਹੈ ਕਿ ਕਿਸਾਨਾਂ ਦੀ ਜਿਹੜੀ ਇਸ ਵੇਲੇ ਦਸ਼ਾ ਵਿਗੜੀ ਹੈ ਔਰ ਖੁਦਕਸ਼ੀਆਂ ਕਰ ਰਹੇ ਨੇ, ਨੌਜਵਾਨ ਦੇਸ਼ ਛੱਡ ਕੇ ਬਾਹਰ ਭੱਜ ਰਹੇ ਨੇ, ਸਾਰੀਆਂ ਉਹਨਾਂ ਮਸਲਿਆਂ ਦੇ ਉੱਤੇ ਅਸੀਂ ਵਿਚਾਰ ਵਟਾਂਦਰਾ ਕਰਕੇ ਪੰਜਾਬ ਦੇ ਭਲੇ ਵਾਸਤੇ, ਪੰਜਾਬ ਦੀ ਬਿਹਤਰੀ ਵਾਸਤੇ ਜੋ ਵੀ ਚੰਗਾ ਕਰ ਸਕਦੇ ਉਹ ਕਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ।
ਇਹ ਸਨ ਕਰਨੈਲ ਸਿੰਘ ਪੀਰ ਮੁਹੰਮਦ, ਜਿਨ੍ਹਾਂ ਨੇ ਅੱਜ ਅਕਾਲੀ ਦਲ ਟਕਸਾਲੀ ਨੂੰ ਜੁਆਇਨ ਕੀਤਾ ਹੈ। ਇਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਭਲੇ ਲਈ ਹਮ ਖਿਆਲੀ ਪਾਰਟੀਆਂ ਨੂੰ ਨਾਲ ਲੈ ਕੇ ਉਹ ਲੋਕ ਸਭਾ ਚੋਣਾਂ ਦੀ ਲੜਾਈ ਲੜਨਗੇ। ਕੈਮਰਾਮੈਨ ਕੁਲਜਿੰਦਰ ਸੂਦ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।